ਦੇਖੋ, ਇਹ ਬੜੇ ਸਾਡੇ ਮੁੱਖ ਮੰਤਰੀ ਸਾਹਿਬ ਦਾ ਅ, ਜਿਹੜੇ ਡਾਇਰੈਕਸ਼ਨ ਨੇ, ਉਹਦੇ ਤੇ ਬਹੁਤ ਵੱਡੀ ਕਾਮਯਾਬੀ ਇੱਕ ਹੋਰ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਮਿਲੀ ਹੈ। ਡੇਢ ਕਿਲੋ ਹੀਰੋਇਨ ਤੇ ਤਿੰਨ ਲੱਖ ਕੈਸ਼ ਇਹ ਬਰਾਮਦ ਹੋਇਆ ਔਰ ਇਹਦੇ 'ਚ ਇੱਕ ਮੁਲਜ਼ਮ ਹੈ ਜਿਹੜਾ ਹਰਪ੍ਰੀਤ ਸਿੰਘ, ਇਹ ਪਿੰਡ ਜਿਹੜਾ ਇਹਦਾ ਹੈਗਾ ਰਾਮਾ, ਥਾਣਾ ਬੱਧਨੀ, ਡਿਸਟ੍ਰਿਕਟ ਮੋਗਾ। ਔਰ ਇਹ ਜਿਹੜੇ ਨੈਟਵਰਕ ਦੇ ਵਿੱਚ ਇਹ ਗੱਲ ਪਤਾ ਲੱਗੀ ਹੈ ਕਿ ਜਿਹੜਾ ਇੱਕ ਮਨਦੀਪ ਸਿੰਘ, ਇਹਨਾਂ ਦੇ ਪਿੰਡ ਦਾ ਹੀ ਬੰਦਾ, ਯੂ ਐਸ ਬੇਸਡ ਹੈ, ਉਹੀ ਇਹ ਨੈਟਵਰਕ ਚਲਾ ਰਿਹਾ ਔਰ ਪਹਿਲਾਂ ਵੀ ਉਹਦਾ ਨਮ- ਨਾਮ ਪਹਿਲਾਂ ਵੀ ਫਿਗਰ ਹੋਇਆ। ਸੋ ਅਸੀਂ ਇਹਨੂੰ ਬੜੀ ਸਿਗਨੀਫੀਕੈਂਟ ਰਿਕਵਰੀ ਇਸ ਕਰਕੇ ਮੰਨ ਰਹੇ ਹਾਂ, ਇੱਕ ਤਾਂ ਯੂ ਐਸ ਬੇਸਡ ਨਵਾਂ ਇੱਕ ਗੱਲ ਆਈ ਹੈ, ਜਿਵੇਂ ਤੁਹਾਡੇ ਨਾਲ ਪਹਿਲਾਂ ਵੀ ਦੂਸਰੇ ਨੈਟਵਰਕਸ ਬਾਰੇ ਸ਼ੇਅਰ ਕੀਤਾ ਗਿਆ ਸੀ। ਦੂਸਰੀ ਗੱਲ ਕਿ ਇੰਟਰ ਡਿਸਟ੍ਰਿਕਟ ਹੈ ਕਿ ਰਿਸੀਵਿੰਗ ਇਹ ਅ, ਇੱਧਰ ਆਪਣੇ ਆ ਕੇ ਇੱਥੇ ਬੰਦੇ ਨੂੰ ਦੇ ਕੇ ਤੇ ਇਹਨੇ ਵਾਪਸ ਲੈ ਕੇ ਜਾਣੀ ਸੀ। ਤਾਂ ਪੁਲਿਸ ਨੂੰ ਮੈਂ ਵਧਾਈ ਵੀ ਦਿੰਦਾ, ਸਪੈਸ਼ਲੀ ਮੰਡੇਰ ਸਾਹਿਬ, ਡੀਸੀਪੀ ਸਾਹਿਬ ਮਹਿਤਾਬ ਸਿੰਘ ਜੀ, ਏਡੀਸੀਪੀ ਸੁਰਿੰਦਰ ਜੀ, ਏਸੀਪੀ ਔਰ ਸ਼ਿਵਦਰਸ਼ਨ ਸਾਡੇ ਐਸਐਚਓ, ਇਹਨਾਂ ਨੇ ਬੜਾ ਇਨਫੋਰਮੇਸ਼ਨ ਦੇ ਉੱਤੇ ਡਿਵੈਲਪ ਕਰਕੇ ਪ੍ਰੌਮਪਟ ਐਕਸ਼ਨ ਲਿਆ ਔਰ ਰਿਕਵਰੀ ਅੱਛੀ ਹੋਈ ਹੈ ਔਰ ਤਿੰਨ ਲੱਖ ਕੈਸ਼ ਵੀ ਹੈ। ਸੋ ਇਹ ਸਾਰਾ ਐਂਗਲ ਮੈਨੂੰ ਲੱਗ ਰਿਹਾ ਕਿ ਇਹ ਕਾਫੀ ਦੇਰ ਤੋਂ ਉੱਥੇ ਮਾਲਵਾ ਏਰੀਏ 'ਚ ਬੰਦਾ ਐਕਟਿਵ ਹੈ ਔਰ ਤਾਂ ਹੀ ਇੰਨੀ ਦੂਰ ਲੈਣ ਆਉਂਦਾ ਔਰ ਐਡਾ ਵੱਡਾ ਕੰਸਾਈਨਮੈਂਟ ਲੈਣੀ। ਫਾਈਨੈਂਸ਼ੀਅਲ ਐਂਗਲ ਵੀ ਸਾਰਾ ਇਹਦੇ ਵਿੱਚ ਅਸੀਂ ਵਰਕਆਊਟ ਕਰ ਰਹੇ ਹਾਂ। ਸੋ ਇਹਦੇ 'ਚ ਜਿਹੜੀ ਗੱਲ ਹੁਣੀ ਸਵਾਲ ਹੋਇਆ ਪਬਲਿਕ ਦੇ ਸਹਿਯੋਗ ਦਾ, ਮੈਂ ਕੱਲ ਆਪ ਕੈਸੋ ਦੇ ਵਿੱਚ ਸਾਡੇ ਸਾਰੇ ਸੀਨੀਅਰ ਅਫਸਰ ਗਏ, ਮੈਂ ਵੀ ਗਿਆ, ਲੋਕਾਂ ਨਾਲ ਬੜੀ ਅੱਛੀ ਗੱਲਬਾਤ ਹੋਈ ਔਰ ਅਸੀਂ ਆਉਣ ਵਾਲੇ ਟਾਈਮ 'ਚ ਪਬਲਿਕ ਅਵੇਅਰਨੈਸ ਦਾ ਜਿਹੜਾ ਇੱਕ ਨਵਾਂ ਪ੍ਰੋਗਰਾਮ ਵੀ ਸ਼ੁਰੂ ਕਰਨ ਜਾ ਰਹੇ ਹਾਂ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਉਹ ਅਸੀਂ ਮਹੱਲਾ ਲੈਵਲ ਤੇ ਹੀ ਉਹਨਾਂ ਨੂੰ ਹੌਟ ਸਪੌਟਸ ਨੂੰ ਹੀ ਟਾਰਗੇਟ ਕਰਾਂਗੇ, ਕੋਈ ਜਨਰਲ ਇਦਾਂ ਦਾ ਪ੍ਰੋਗਰਾਮ ਨਹੀਂ, ਲੋਕਲਾਈਜ਼ਡ ਪ੍ਰੋਗਰਾਮ ਕਰਾਂਗੇ ਸੋ that participation ਜ਼ਿਆਦਾ ਹੋਵੇ ਤੇ ਸਾਡਾ ਜਿਹੜਾ ਮੈਸੇਜ ਹੈ ਜਿਹੜੇ ਕੁਆਟਰਸ ਨੂੰ ਅਸੀਂ ਭੇਜਣਾ ਚਾਹੁੰਦੇ ਹਾਂ, ਜਿਹੜੇ ਪਰਿਵਾਰਾਂ ਨੂੰ, ਉਹ ਜਾਵੇ।
ਸਰ, ਇਹ ਇਹ ਸਰ ਇਹ ਭਲਵਾਨੀ ਕਰਦਾ ਸੀਗਾ, ਇਹਦੇ ਨਾਲ ਦੇ ਪਿੱਛੇ ਵੀ ਅੰਮ੍ਰਿਤਸਰ ਰੂਰਲ ਪੁਲਿਸ ਨੇ ਫੜੇ ਸੀ ਜਾਂ ਕੋਈ ਅਹ, ਕਬੱਡੀ ਦਾ ਪਲੇਅਰ ਸੀ, ਇਸ ਤਰ੍ਹਾਂ ਦਾ ਕੋਈ ਆਇਆ ਐਂਗਲ ਸਾਹਮਣੇ?
ਸਰ, ਇਹ ਖੇਪ ਕਿੱਥੋਂ ਲਿਆਈ ਜਾ ਰਹੀ ਸੀ?
ਨਹੀਂ, ਕਬੱਡੀ ਵਾਲੀ ਗੱਲ ਤਾਂ ਕੋਈ ਨਹੀਂ ਇਹੋ ਜਿਹੀ ਸਾਹਮਣੇ ਆਈ ਨਾ ਕੋਈ ਅ, ਮਤਲਬ ਬੇਸਿਕਲੀ ਤਾਂ ਕੰਬਾਈਨ ਦਾ ਡਰਾਈਵਰ ਸੀਗਾ ਤੇ ਕੰਬਾਈਨ ਹਾਰਵੈਸਟਰ ਤੇ ਕੰਮ ਕਰਦਾ, ਦਸਵੀਂ ਪਾਸ ਹੈ।
ਓਕੇ।
ਫਾਈਨੈਂਸ਼ੀਅਲ ਐਂਗਲ ਹੀ ਲੱਗ ਰਿਹਾ ਕਿ ਕਿਉਂ ਇਹ ਲਿਓਰ ਹੋਇਆ ਇਹਦੇ ਵਿੱਚ, ਬਟ ਉਸੇ ਪਿੰਡ ਦਾ ਨਾ, ਕਿਉਂਕਿ ਦੇਖੋ ਸਮਗਲਰ ਜਦੋਂ ਬਾਹਰ ਬੈਠਾ ਇੱਕ ਆਪਣੇ ਪਿੰਡ ਦੇ ਹੀ ਬੰਦਿਆਂ ਨੂੰ ਟਾਰਗੇਟ ਕਰਦਾ ਜਿਨ੍ਹਾਂ ਨੂੰ ਅ, ਲੋੜ ਹੈ ਜਾਂ ਜਿਹੜੇ ਸੌਫਟ ਟਾਰਗੇਟ ਨੇ। ਸੋ ਇਹ ਨੈਟਵਰਕ ਤੋੜਨਾ ਬੜਾ ਜ਼ਰੂਰੀ ਹੈ। ਇਹਨੂੰ ਮੈਂ ਇਹਨੂੰ ਕਾਫੀ ਸਿਗਨੀਫੀਕੈਂਟ ਰਿਕਵਰੀ ਇਸ ਕਰਕੇ ਮੰਨ ਰਿਹਾ ਕਿਉਂਕਿ ਮਾਲਵੇ ਨਾਲ ਰਿਲੇਟਡ ਹੈ।
ਇਹਨੂੰ ਫੜਿਆ ਕਿੱਥੋਂ ਗਿਆ ਸਰ ਤੇ ਇਹਦੇ ਕੋਲ ਮਤਲਬ ਕਿੱਥੇ ਸੀਗਾ? ਇਹਨਾਂ ਲੁਕਾ ਕੇ ਰੱਖੀ ਸੀ ਕੋਈ ਹੀਰੋਇਨ, ਕਿੰਨਾ?
ਦੇਖੋ ਜੀ, ਸਾਰੀ ਜਿਹੜੀ ਰਿਕਵਰੀ ਹੈ ਉਹ ਈ ਡਿਵੀਜ਼ਨ ਦੇ ਵਿੱਚ ਮੋਚੀ ਬਾਜ਼ਾਰ ਦੇ ਏਰੀਏ ਵਿੱਚੋਂ ਪੁਲਿਸ ਨੇ ਕੀਤੀ ਹੈ ਔਰ ਇਹਦੇ 'ਚ ਜਿਹੜੀ ਇਹਦੇ ਔਨ ਪਰਸਨ ਹੀ ਇਹ ਤੋਂ ਰਿਕਵਰੀ ਹੋਈ ਹੈ।
ਸਰ, ਇਹ ਉੱਥੇ ਕਰਨ ਕੀ ਗਿਆ ਸੀ? ਕਿਉਂਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਮਾਲਵੇ ਦਾ ਰਹਿਣ ਵਾਲਾ, ਉੱਥੇ ਕੀ ਕਰਨ ਗਿਆ ਸੀ? ਕਿੱਥੇ ਕਿਹਨੂੰ, ਕਿਹਦੇ ਨਾਲ, ਕੋਈ ਨਾਲ ਹੋਏਗਾ?
ਰਿਸੀਵ ਕਰਨ ਗਿਆ ਸੀਗਾ ਜੀ। ਉਹ ਨਾਮ ਹੈ ਨਹੀਂ ਜੀ ਅਜੇ ਪਤਾ ਲੱਗਿਆ, ਉਹੀ ਉਸੇ ਤੇ ਵਰਕ ਕਰ ਰਹੇ ਆ।
ਪਿਛਲੇ ਸਮੇਂ ਦੇ ਵਿੱਚ
ਡਰੱਗ ਮਨੀ ਸਰ ਜਿਹੜੀ ਨਾਲ ਬਰਾਮਦ ਹੋਈ, ਡਰੱਗ ਮਨੀ ਹੈ?
ਡਰੱਗ ਮਨੀ ਹੈ ਜੀ, ਡਰੱਗ ਮਨੀ।
ਅੱਛਾ
ਪਿਛਲੇ ਪਿਛਲੇ ਸਮੇਂ ਦੇ ਵਿੱਚ
ਸਰ, ਇਹ ਜਿਹੜੇ ਜਿਹੜੇ ਦੇਣ ਆਇਆ ਸੀਗਾ ਜੀ, ਇਹ ਡਰੱਗ ਜਿਹੜਾ ਡੇਢ ਕਿਲੋ ਬਰਾਮਦ ਕੀਤਾ ਜੀ, ਇਹ ਕਿਸੇ ਨੂੰ ਦੇਣ ਆਇਆ ਸੀਗਾ ਤੇ ਜਿਹੜੇ ਜਿਹੜੇ ਪੈਸੇ ਨੇ ਖਰੀਦਣ ਆਇਆ ਸੀ, ਉਹ ਤੋਂ ਕੀ ਕਰਨਾ?
ਇਹ ਲੈਣ ਆਇਆ ਸੀ, ਦੇਣ ਆਇਆ ਸੀ ਪੈਸੇ ਕਿ?
ਦੇਖੋ ਭਾਈ ਸਾਹਿਬ, ਉਹ ਅਸੀਂ ਤੁਹਾਨੂੰ ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਹਦੇ ਸਵਾਲ ਸਾਰੇ ਦਿੱਤੇ ਜਾਣਗੇ। ਉਹ ਇਹਦਾ ਰਿਮਾਂਡ ਰਿਮੂੰਡ ਲੈ ਕੇ ਹੁਣ ਅਸੀਂ ਡਿਟੇਲ 'ਚ ਇਹ ਤੋਂ ਪੁੱਛਗਿੱਛ ਕਰਨੀ ਹੈ। ਫਾਈਨੈਂਸ਼ੀਅਲ ਐਸਪੈਕਟ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਉਹ ਬਹੁਤ ਇੰਪੋਰਟੈਂਟ ਹੁੰਦਾ ਹੈ ਇਸ ਸਾਰੇ ਦੇ ਵਿੱਚ। ਅਸੀਂ ਪਹਿਲਾਂ ਵੀ ਜਿਹੜਾ ਸਿੰਥੈਟਿਕ ਵਾਲਾ ਵੀ ਤੁਸੀਂ ਦੇਖਿਆ, ਦੂਜਿਆਂ ਤੇ ਵੀ ਅਸੀਂ ਰਿਕਵਰੀਆਂ ਇਸੇ ਕਰਕੇ ਹੋ ਰਹੀਆਂ, ਲਾਸਟ ਤੱਕ ਅਸੀਂ ਲੈ ਕੇ ਜਾਂਦੇ ਹਾਂ, ਇਹਨੂੰ ਛੱਡਦੇ ਨਹੀਂ। ਬੈਕਵਰਡ ਫਾਰਵਰਡ ਲਿੰਕੇਜਸ ਔਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਬੜੀ ਬੈਕਬੋਨ ਹੈ, ਉਹਦੇ ਨਾਲ ਹੀ ਸਾਰਾ ਨੈਟਵਰਕ ਐਕਚੁਅਲੀ ਟੁੱਟਦਾ।
ਇਹ ਪਿੰਡੋਂ ਦਰਬਾਰ ਸਰ,
ਸੋ ਉਹਦੇ ਤੇ ਵਰਕ ਕਰ ਰਹੇ ਹਾਂ ਜੀ।
ਕੋਈ ਕ੍ਰਿਮੀਨਲ ਰਿਕਾਰਡ ਇਹਦਾ?
ਅਜੇ ਨਹੀਂ ਕੋਈ ਪਤਾ ਲੱਗਿਆ ਜੀ।
ਸੀਪੀ ਸਾਹਿਬ ਪਿਛਲੇ
ਬਾਕੀ ਅਸੀਂ ਮੋਗਾ ਐਸਐਸਪੀ ਸਾਹਿਬ ਨਾਲ ਵੀ ਮੈਂ ਸਾਰਾ ਸ਼ੇਅਰ ਕਰੂੰਗਾ ਤੇ ਵੀਲ ਵਰਕ ਔਨ this.
ਸਰ ਇਹ ਪਿੰ- ਸਾਰੇ ਪਿੰਡੋਂ ਦਰਬਾਰ ਸਾਹਿਬ ਮੱਥਾ ਟੇਕਣ ਲਈ ਕਹਿੰਦੇ ਸੀ ਆਇਆ ਸੀ।
ਦੇਖੋ, ਇਹਨਾਂ ਨੇ ਰੌਂਡੇਵੂ ਫਿਕਸ ਕੀਤਾ ਸੀ ਇੱਥੇ, ਕਿਉਂਕਿ ਸੇਫ ਹੋ ਜਾਂਦਾ ਕੋਈ ਆਉਣ ਦਾ। ਹਰੇਕ ਨੂੰ ਲੱਗਦਾ ਕਿ ਇੱਥੇ ਤਾਂ ਵੈਸੇ ਸ਼ਰਧਾਲੂ ਆ ਰਹੇ ਨੇ ਨੇੜੇ ਤੇੜੇ ਉਸ ਏਰੀਏ ਦੇ ਵਿੱਚ, ਤੋ ਹਰੇਕ ਕ੍ਰਿਮੀਨਲ ਆਪਣਾ ਆਪਣਾ ਮੋਡਸ ਆਪਰੈਂਡੀ ਤੇ ਛੁਪਣ ਦਾ ਸਿਸਟਮ ਬਣਾਉਂਦਾ ਰਹਿੰਦਾ ਜੀ।
ਸੀਪੀ ਸਾਹਿਬ, ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਹੁਣ ਰਿਕਵਰੀਆਂ ਹੋ ਰਹੀਆਂ ਰੀਸੈਂਟਲੀ, ਭਾਵੇਂ ਵੈਪਨ ਦੀ ਹੋ ਜਾਏ ਜਾਂ ਹੈਰੋਇਨ ਦੀ, ਇਹ ਸ਼ਹਿਰ ਦੇ ਵਿੱਚ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੋ ਰਹੀਆਂ, ਇਸਲਾਮਾਬਾਦ ਤੋਂ ਉੱਨੀ ਕਿਲੋ ਫੜੀ ਗਈ ਜਾਂ ਹੋਰ, ਇਹ ਸ਼ਹਿਰ ਦੇ ਏਰੀਏ ਨੇ ਪਾਰਟਿਕੂਲਰ। ਕੀ ਅੰਮ੍ਰਿਤਸਰ ਦੇ ਵਿੱਚ ਆ ਕੇ ਇਹਨਾਂ ਨੂੰ ਸੇਫ ਜਗ੍ਹਾ ਲੱਗਦੀ ਹੈ? ਕਿਉਂਕਿ ਕ੍ਰਾਈਮ ਜਿੱਦਾਂ ਹੁਣ ਮਾਲਵੇ ਨਾਲ ਸੰਬੰਧਿਤ ਹੈ, ਯੂ ਐਸ ਤੋਂ ਬੈਠ ਕੇ ਆਪਰੇਟ ਕਰ ਰਹੇ ਨੇ, ਅਹ, ਦ- ਦੱਬ ਕੇ ਅੰਮ੍ਰਿਤਸਰ ਚ ਰੱਖਦੇ ਨੇ, ਆਪਰੇਟ ਸਾਰੇ ਪੰਜਾਬ 'ਚ ਕਰਦੇ ਨੇ, ਕੀ ਕਹਿਣਾ?
ਦੇਖੋ, ਬੜੀ ਸਿੰਪਲ ਗੱਲ ਹੈ, ਮੈਂ ਤੁਹਾਨੂੰ ਕਲੀਅਰ ਦੱਸਾਂ, ਜਿਹੜੀ ਪੁਲਿਸ ਫੜਦੀ ਹੈ ਉਹਦਾ ਮਤਲਬ ਮੋਰ ਅਲਰਟ ਹੈ। ਔਰ ਤੁਸੀਂ ਜੇ ਦੇਖੋ ਸਾਰੇ ਰੈਜ਼ੀਡੈਂਟਸ ਬਾਹਰ ਦੇ, ਅੰਮ੍ਰਿਤਸਰ ਦਾ ਤਾਂ ਹੈ ਹੀ ਨਹੀਂ।
ਜੀ ਬਿਲਕੁਲ
So rather I give credit ਕਿ ਇਸ ਗੱਲ ਨੂੰ ਆਪਾਂ ਇੱਕ ਪੋਜ਼ਿਟਿਵ ਮੰਨਿਆ ਜਾਵੇ ਕਿ ਪੁਲਿਸ ਦਾ ਇੰਟੈਲੀਜੈਂਸ ਨੈਟਵਰਕ ਤੇ ਸਤਰਕਤਾ ਜਿਹੜੀ alertness is more here, that is why ਅੱਛੇ ਰਿਜ਼ਲਟ ਆ ਰਹੇ ਆ। ਰਾਦਰ ਮੈਂ ਇਹਨੂੰ ਐਪਰੀਸ਼ੀਏਟਿਵ ਵੇ ਨਾਲ ਲੈਣਾ ਕਿ ਜੇ ਅਸੀਂ ਬਾਹਰੋਂ ਵੀ ਅ, ਕੋਈ ਰਿਕਵਰੀ ਕਰਦੇ ਹਾਂ ਤਾਂ ਅੰਮ੍ਰਿਤਸਰ ਪੁਲਿਸ ਹੀ ਕਰ ਰਹੀ ਹੈ।
ਸਰ, ਮੈਂ ਕੱਲ ਜਲੰਧਰ ਗਿਆ ਸਾਂ, ਉੱਥੇ ਤੁਹਾਡੇ ਬਾਰੇ ਜੋ ਮੈਨੂੰ ਮਿਲਿਆ, ਕਹਿੰਦੇ ਕਿ ਉੱਥੇ ਭੁੱਲਰ ਸਾਹਿਬ ਚਲੇ ਗਏ ਨੇ, ਜਿਹੜੇ ਵੀ ਇਹੋ ਜਿਹੇ ਬੰਦੇ ਨੇ ਕਾਨੂੰਨ ਤੋੜਨੇ, ਉਹ ਸਾਰੇ ਜੇਲ੍ਹ ਅੰਦਰ ਹੀ ਹੋਣਗੇ।
ਫਿਰ ਇਹ ਰਾਤ ਕੇ
ਮੈਂ ਕਿਹਾ ਅੱਛਾ ਜੀ। ਕਹਿੰਦੇ ਜਲੰਧਰ ਵਾਲੇ ਕਹਿੰਦੇ ਆ ਜੇਲ੍ਹ ਅੰਦਰ ਹੀ ਹੋਣਗੇ। ਫਿਲਹਾਲ ਦਸਵੀਂ ਪਾਸ ਬੰਦੇ ਦਾ ਦਿਮਾਗ ਇੰਨਾ ਸਾਰਾ ਕੁਝ ਉਹੀ ਕਰਦਾ ਸੀ ਜਾਂ ਉਹਦੇ ਪਿੱਛੇ ਕੋਈ ਗ੍ਰੈਜੂਏਟ ਵੀ ਹੈਗਾ, ਭਾਵੇਂ ਅਨਪੜ੍ਹ ਹੀ ਹੋਵੇ, ਤਸਕਰਾਂ ਚ ਹੱਥ?
ਦੇਖੋ, ਜਿਹੜੀ ਗੱਲ ਮੈਨੂੰ ਲੱਗ ਰਹੀ ਕਿ ਪਿੰਡ ਦਾ ਬੰਦਾ ਉਹਨੇ ਦੇਖ ਲਿਆ, ਮੈਂ ਜਿਵੇਂ ਦੱਸਿਆ ਕਿ ਸੌਫਟ ਟਾਰਗੇਟ ਹੈ ਜੀ। ਉਹਨੇ ਦੇਖਿਆ ਕਿ ਬੰਦੇ ਨੂੰ ਪੈਸੇ ਦੀ ਲੋੜ ਹੈ, ਫਾਈਨੈਂਸ਼ੀਅਲੀ ਇਹਨੂੰ ਰਿਕੁਆਇਰਮੈਂਟ ਹੈ, ਉਹਨੂੰ ਬੰਦਾ ਸੌਫਟ ਟਾਰਗੇਟ ਨੂੰ ਆਪਣੇ ਲਿਓਰ ਕਰ ਲੈਂਦਾ, ਆਪਣੀ ਗੱਲਾਂ 'ਚ ਲੈ ਕੇ ਉਹਨੂੰ ਯੂਜ਼ ਕਰ ਰਿਹਾ, ਜੋ ਪ੍ਰੀਲਿਮਿਨਰੀ ਗੱਲ ਲੱਗ ਰਹੀ ਹੈ ਇਹਦੇ 'ਚੋਂ, ਕਿਉਂਕਿ ਸੇਮ ਪਿੰਡ ਦਾ ਬੰਦਾ ਹੈ ਔਰ ਉਹ ਕਾਫੀ ਨੈਟਵਰਕ ਚਲਾ ਰਿਹਾ।
ਸਰ, ਇਹ ਹੈਰੋਇਨ ਮੰਗਵਾਈ ਕਿੱਥੋਂ ਸੀ ਇਹਨੇ? ਯੂ ਐਸ ਏ ਤੇ ਉਹ ਬੈਠਾ ਰਿਹਾ, ਮੰਗਵਾਈ ਪਾਕਿਸਤਾਨ ਤੋਂ ਹੈ ਜਾਂ ਕੀ ਲੱਗ?
ਨਹੀਂ, ਅਜੇ ਇਹਨੂੰ ਤਾਂ ਪਤਾ ਨਹੀਂ ਨਾ ਜੀ, ਇਹਨੂੰ ਤਾਂ ਇੱਕ ਪੁਆਇੰਟ ਦੱਸਿਆ ਗਿਆ, ਉੱਥੋਂ ਆ ਕੇ ਇਹਨੇ ਰਿਸੀਵ ਕਰ ਲਈ। ਉਹ ਅੱਗੇ ਸਾਰੀ ਇਨਵੈਸਟੀਗੇਸ਼ਨ ਚ ਆਪਾਂ ਅਜੇ ਨਹੀਂ ਰਿਵੀਲ ਕਰ ਸਕਦੇ, ਆਪਾਂ ਲੱਗੇ ਹੋਏ ਆ ਉਹਦੇ ਤੇ,
ਤੇ ਜਿੱਥੋਂ ਰਿਸੀਵ ਕੀਤੀ ਉਹ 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 ਬੰਦਾ ਜਿਹੜਾ ਦੇਣ ਆਇਆ ਇਹਨੂੰ?
ਪਿਛਲੀ ਸਰ, ਪਿਛਲੀ ਕੰਸਾਈਨਮੈਂਟ
ਉਹਨੂੰ ਵੀ ਲੱਗੇ ਹੋਏ ਆ ਜੀ, ਲੱਗੇ ਹੋਏ ਆ।
ਸਰ, ਇਹ ਜਿਹੜਾ ਨੈਟਵਰਕ ਹੈ ਚੰਨੂ ਰੰਧਾਵਾ ਵਾਲਾ ਤੇ ਮਨਦੀਪ ਸਿੰਘ
ਪਿਛਲੀ ਕੰਸਾਈਨਮੈਂਟ ਮੈਂ ਯੂ ਐਸ ਏ ਤੋਂ।
ਇਹ ਵੱਖਰਾ
ਇਹ ਦੋ ਅਲੱਗ-ਅਲੱਗ?
ਵੱਖਰੇ ਵੱਖਰੇ ਜੀ, ਵੱਖਰੇ। ਸੋ ਇੱਕ ਨਵਾਂ ਟ੍ਰੈਂਡ ਹੈ ਕਿ ਯੂ ਐਸ ਬੇਸਡ ਲੋਕ ਹੀ ਬੈਠੇ ਇਹੀ ਕੰਮ ਕਰ ਰਹੇ ਆ। ਸੋ ਉਹ 'ਚ ਸਾਰਾ ਹਵਾਲਾ ਐਂਗਲ ਵੀ ਸਾਰਾ ਇਹ ਅਸੀਂ ਏਜੰਸੀਜ਼ ਨਾਲ ਵੀ ਸ਼ੇਅਰ ਕਰਾਂਗੇ।
ਸਰ, ਇਹ ਅੰਮ੍ਰਿਤਸਰ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ ਇਸ ਵਾਰ?
ਭਾਈ ਸਾਹਿਬ, ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਵੀ ਅੰਮ੍ਰਿਤਸਰ ਪੁਲਿਸ ਜ਼ਿਆਦਾ ਅਲਰਟ ਹੈ ਜੀ, ਫੜ ਲੈਂਦੀ ਹੈ ਬਾਹਰੋਂ ਦੇ, ਇਹ ਤਾਂ ਮੋਗੇ ਦਾ ਬੰਦਾ ਹੈ।
ਸਰ, ਆਉਣ ਤੇ ਅਲਰਟ ਹੋਈ ਕਿ ਪਹਿਲੇ ਵੀ ਅਲਰਟ ਸੀ?
ਦੇਖੋ ਭਾਈ ਸਾਹਿਬ, ਮੈਂ ਇਹ ਕੁਛ ਨਹੀਂ ਕਹਿ ਸਕਦਾ। It is a great team effort ਔਰ ਗੁਰੂ ਰਾਮਦਾਸ ਜੀ ਦੀ ਕਿਰਪਾ, ਗੁਰੂ ਇਹ ਪਵਿੱਤਰ ਪਾਵਨ ਧਰਤੀ ਹੈ ਜੀ, ਤੇ ਤੁਹਾਡਾ ਸਾਰਿਆਂ ਦਾ ਆਸ਼ੀਰਵਾਦ ਹੈ, ਪਬਲਿਕ ਦਾ ਆਸ਼ੀਰਵਾਦ ਹੈ ਐਂਡ ਸਾਡਾ ਇੱਕ ਜਜ਼ਬਾ ਵੀ ਹੈ ਕਿ ਅਸੀਂ ਆਪਾਂ ਆਪਣੀ ਸਟੇਟ ਨੂੰ ਨਸ਼ਾ ਮੁਕਤ ਕਰਨਾ ਸੀਐਮ ਸਾਹਿਬ ਦੇ ਡਾਇਰੈਕਸ਼ਨ ਤੇ।
ਇਹਦੇ ਚ ਯੂ ਐਸ ਹੈਂਡਲਰ ਕੌਣ ਹੈ?
ਹਾਂਜੀ?
ਇਹਦੇ ਚ ਯੂ ਐਸ ਹੈਂਡਲਰ ਕੌਣ?
ਮਨਦੀਪ ਸਿੰਘ ਜੀ, ਉਹ ਪਿੰਡ ਉਸੇ ਦਾ ਹੀ, ਰਾਮੇ ਦਾ, ਬਦਨੀ ਦਾ।
ਖੰਨਾ ਦਾ ਸਵਾਲ।
ਸਰ, ਜਿਸ ਜਗ੍ਹਾ ਤੇ ਇਹ ਆਇਆ ਸੀ, ਉੱਥੇ ਬਹੁਤ ਸਾਰੇ ਸੀਸੀਟੀਵੀ ਕੈਮਰੇ ਲੱਗੇ ਨੇ, ਉਹ ਵੀ ਚੈੱਕ ਕੀਤੇ ਜਾਣਗੇ ਕਿ ਕਿਸ ਤਰ੍ਹਾਂ ਆਇਆ ਕਿ
ਯਾਰ, ਇਨਵੈਸਟੀਗੇਸ਼ਨ ਬੜੀ ਡਿਟੇਲ 'ਚ ਹੀ ਆਪਾਂ ਕਰਦੇ ਹਾਂ, ਉਹਦੇ ਤਾਂ ਹੀ ਫਾਲੋ ਅਪ ਦੇ ਵਿੱਚ ਆਪਣੀਆਂ ਰਿਕਵਰੀਜ਼ ਹੁੰਦੀਆਂ, ਹੋਰ ਅਰੈਸਟ ਹੋਣਗੀਆਂ, ਡੈਫੀਨਿਟਲੀ ਹੋਣਗੀਆਂ। We are on track.
ਕਿੰਨੇ ਸਮੇਂ ਤੋਂ ਲੱਗਾ ਸੀ ਇਹ ਕੰਮ ਦੇ ਵਿੱਚ ਜਿਹੜਾ ਪਤਾ ਸੀ?
ਇਹ ਜੇ ਅ, ਪ- ਪਤਾ ਲੱਗੇਗਾ ਜੀ। ਦੇਖੋ, ਮੁਲਜ਼ਮ ਦੀ ਪਹਿਲੀ ਆਦਤ ਹੁੰਦੀ ਹੈ ਕਿ ਗੱਲ ਨੂੰ ਛੁਪਾਉਣਾ ਤੇ ਪੁਲਿਸ ਨੇ ਉਸ ਗੱਲ ਨੂੰ ਇਨ ਡੈਪਥ ਇਨਵੈਸਟੀਗੇਟ ਕਰਕੇ ਅਸਲੀਅਤ ਸਾਹਮਣੇ ਲਿਆਉਣੀ ਹੁੰਦੀ ਹੈ ਤੇ ਸਾਡਾ ਹੁਣ ਫੋਕਸ ਇਹ ਹੈ ਕਿ ਨੈਟਵਰਕ ਨੂੰ ਹੋਰ ਅਸੀਂ ਡੀਪਲੀ ਸਮੈਸ਼ ਕਰੀਏ।
ਜੀ ਜੀ
ਸਰ, ਇਹਨੇ ਕੁਝ ਦੱਸਿਆ ਜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਵੀ ਇਹਨੇ ਉੱਥੋਂ ਸ਼ਿਪਮੈਂਟ ਲੈ ਤਾਂ ਲਈ ਇਹਨੇ, ਡਿਲੀਵਰ ਕਿੱਥੇ ਕਰਨੀ ਸੀ?
ਇਹ ਤਾਂ ਆਪਣੇ ਏਰੀਆ 'ਚ ਹੀ ਲੈ ਕੇ ਜਾ ਰਿਹਾ ਸੀ ਜੀ। ਹਾਂਜੀ ਹਾਂਜੀ।
ਠੀਕ ਹੈ sir.
Thank you.
Total sir, total ਕਿੰਨਾ ਰਿਕਵਰੀ ਹੋ ਗਈ ਟੋਟਲ ਜੇ ਹੈਰੋਇਨ ਦੀ ਗਿਣੀ ਹੁਣ ਤੱਕ ਦੀ, ਅੱਜ ਦੀ ਰਿਕਵਰੀ ਪਾ ਕੇ?
ਮੈਂ ਚੈੱਕ ਕਰ ਯਾਰ, ਦੇਖੋ, ਇਹ ਗੱਲਾਂ ਇਨਵੈਸਟੀਗੇਸ਼ਨ ਦੀਆਂ, ਆਪਾਂ ਨਾ ਛੇੜੀਏ ਉਹਦੇ ਚ, ਉਹਨਾਂ ਨੂੰ ਉਹਨਾਂ ਨੂੰ ਬੈਨੀਫਿਟ ਹੋ ਜਾਂਦਾ।
ਸਰ, ਕੁਝ ਪੱਤਰਕਾਰਾਂ ਨੂੰ ਇੱਕ ਨਸੀਹਤ ਦੇ ਦਿਓ ਕਿ ਟੀਆਰਪੀ ਦੇ ਚੱਕਰ 'ਚ ਉਹ ਗੱਲ ਨਾ ਛਾਪਣ ਤੇ ਉਹ ਗੱਲ ਨਾ ਵਿਖਾਣ ਕਿ ਪੁਲਿਸ ਨੂੰ ਭਾਜੜਾ ਪੈ ਜਾਣਾ।
ਭਾਈ ਸਾਹਿਬ, ਮੇਰੀ ਗੱਲ ਤੁਸੀਂ ਕਹਿ ਹੀ ਦਿੱਤੀ।
ਕਹਿ
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, ਤਿੰਨ ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤਾਂ ਤੁਹਾਨੂੰ ਚਾਲੀ ਪ੍ਰਤੀਸ਼ਤ ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ ਪੱਚੀ ਸੌ ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ ਚਾਰ ਸੌ ਰੁਪਏ 'ਚ, ਥ੍ਰੈਡਿੰਗ ਚਾਲੀ ਰੁਪਏ 'ਚ, ਫੁੱਲ ਆਰਮ ਵੈਕਸ ਸੌ ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ ਚਾਰ ਹਜ਼ਾਰ ਨੌਂ ਸੌ ਨੜਿਨਵੇਂ ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫੀਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, three D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.